ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਲੋ ਵੀ ਦੋਸਤੋ, ਅੱਜ ਅਸੀਂ ਤੁਹਾਡੀ ਮੁਲਾਕਾਤ ਜਿਸ ਫਰਮ ਦੇ ਨਾਲ ਕਰਵਾਉਣ ਜਾ ਰਹੇ ਹਾਂ, ਉਸਨੇ ਬਹੁਤ ਹੀ ਵਿਲੱਖਣ ਇੱਕ ਕੰਮ ਹੈ ਜੋ ਸ਼ੁਰੂ ਕੀਤਾ ਹੋਇਆ। ਟਰੈਕਟਰਾਂ ਦੇ ਸਲੈਂਸਰ ਨੂੰ ਉਹ ਬਣਾ ਰਹੇ ਨੇ। ਕਿਸੇ ਵੀ ਪ੍ਰਕਾਰ ਦਾ ਟਰੈਕਟਰ ਦਾ ਸਲੈਂਸਰ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨਾਂ ਦੇ ਉੱਪਰੋਂ ਸ਼ਾਪ ਤੋਂ ਲਿਜਾ ਸਕਦੇ ਹੋ ਤੇ ਕਾਫੀ ਸਾਰੇ ਪ੍ਰਕਾਰ ਦੇ ਸਲੈਂਸਰ ਖੂਬਸੂਰਤ ਇਹਨਾਂ ਨੇ ਦਿੱਖ ਦਿੱਤੀ ਹੋਈ। ਆਓ ਅਸੀਂ ਵੀਰਾਂ ਨਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਕੈਪਸਨ ਇੰਡੀਆ ਲੁਧਿਆਣੇ ਤੋਂ ਬੋਲ ਰਿਹਾ ਜੀ। ਹਿਮਾਂਸ਼ੂ ਕਪੂਰ ਮੇਰਾ ਨਾਮ ਹੈ ਜੀ। ਮੈਂ ਟਰੈਕਟਰ ਦੇ ਸਲੰਸਰ ਬਣਾਉਣਾ ਜੀ, ਆਪਣੀ ਫੈਕਟਰੀ ਫੋਕਲ ਪੁਆਇੰਟ 'ਚ ਹੈ ਜੀ।
ਸਰ, ਤੁਸੀਂ ਆਪਣਾ ਮੋਬਾਈਲ ਨੰਬਰ ਵੀ ਇੱਕ ਸਾਨੂੰ ਦੱਸੋ।
ਮੇਰਾ ਮੋਬਾਈਲ ਨੰਬਰ ਹੈ ਜੀ 9779790899।
ਫੇਸਬੁੱਕ ਪੇਜ ਵੀ ਦੱਸ ਸਕਦੇ ਹੋ ਸਰ?
ਫੇਸਬੁੱਕ ਪੇਜ ਹੈ ਕਿ ਹਿਮਾਂਸ਼ੂ ਕਪੂਰ ਜੀ।
ਤੇ ਸਰ, ਤੁਸੀਂ ਹੁਣ ਸ਼ੁਰੂ ਕਰੋ। ਜੋ ਆਪਾਂ ਇਹ ਸਲੈਂਸਰ ਪਹਿਲਾਂ ਦੇਖ ਰਹੇ ਹਾਂ, ਇਹਦੇ ਵਿੱਚ ਤੁਸੀਂ ਕੀ ਕੀ ਕੁਆਲਿਟੀਆਂ ਪਾਈਆਂ ਨੇ?
ਸਰ, ਇਹਦੇ ਵਿੱਚ ਨੋਇਜ਼ ਘਟ ਜੂਗੀ ਸਰ, ਡਿਊਰੇਬਿਲਟੀ ਵੱਧ ਜੂਗੀ, ਪਲੱਸ ਇਹ ਸਰ ਕੁਆਲਿਟੀ ਵਾਈਜ਼ ਆਮ ਮਾਰਕੀਟ ਤੋਂ ਵੀ ਉੱਪਰ ਹੈ।
ਸਰ, ਕੀ ਪ੍ਰਾਈਸ ਆ ਤਕਰੀਬਨ ਜੇ ਸਲੈਂਸਰ ਦੇ?
ਸੋਨਾਲੀਕਾ ਸਿਕੰਦਰ ਹੈ। ਜੇ ਤੁਸੀਂ ਡਾਇਰੈਕਟ ਕੰਪਨੀ ਤੋਂ ਲੈਣ ਜਾਓਗੇ ਜੀ, ਉਹ 2000 ਰੁਪਏ ਦਾ ਸਲੰਸਰ ਹੋਏਗਾ ਜੀ। ਬਿਲਕੁਲ ਕੰਪਨੀ ਜਿੰਨਾ weight ਹੈ, ਕੰਪਨੀ ਜਿੰਨੀ ਕੁਆਲਿਟੀ ਹੈ ਔਰ ਕੰਪਨੀ ਜੈਸੀ ਨੋਇਜ਼ ਹੈ। ਇਹਦਾ ਜੀ 800 ਰੁਪੀਸ ਪ੍ਰਾਈਸ ਹੈ ਜੀ। ਇਹ ਹੈਗਾ ਜੀ ਸੋਨਾਲੀਕਾ ਸਿਕੰਦਰ। ਅੱਗੇ ਦੇਖਦੇ ਹਾਂ ਜੀ, ਆਹ ਹੈਗਾ ਜੀ ਸੋਨਾਲੀਕਾ ਫਲੈਟ ਵਿਦ ਕਲੈਂਪ। ਉਸ ਤੋਂ ਬਾਅਦ ਇਹ ਹੈ ਜੀ ਫਾਰਮ ਟਰੈਕ 60।
ਓਕੇ।
ਇਹ ਹੈਗਾ ਜੀ ਫਾਰਮ ਟਰੈਕ 60।
ਠੀਕ ਹੈ ਜੀ।
ਇਹ ਹੈ ਜੀ ਇੰਟਰ ਮਹਿੰਦਰਾ 575। ਇਹ ਜੀ ਪਾਊਡਰ ਕੋਟਡ ਹੈ ਜੀ। ਇਹ ਹੈ ਜੀ ਸਵਰਾਜ 855 ਤੇ 724। ਉਸ ਤੋਂ ਬਾਅਦ ਜੀ ਇਹ ਹੈਗਾ ਜੀ ਪਾਵਰ ਟਰੈਕ, ਐਸਕੋਰਟ ਪਾਵਰ ਟਰੈਕ। ਉਹਦੇ ਨਾਲ ਹੈਗਾ ਜੀ ਆਈਸ਼ਰ ਦਾ ਪਾਈਪ। ਆਈਸ਼ਰ ਦੇ ਪਾਈਪ ਦੇ ਨਾਲ ਹੈਗਾ ਜੀ 5911 HMT, Messi 1035, Sonalika ਚਪਟਾ ਸਿਕੰਦਰ, ਫੋਰਡ 3600 ਤੇ 3610 ਤੇ ਮਹਿੰਦਰਾ ਸਰਪੰਚ NST।
ਸਰ। Sir, ਕਾਫੀ ਸਾਰੇ ਟਰੈਕਟਰਾਂ ਦੇ ਸਲੈਂਸਰ ਅਸੀਂ ਤੁਹਾਡੇ ਕੋਲੇ ਦੇਖ ਚੁੱਕੇ ਹਾਂ ਤੇ ਜੋ ਫੋਰਡ ਟਰੈਕਟਰ ਆ, ਉਹ ਬਹੁਤ ਫੇਮਸ ਟਰੈਕਟਰ ਆ, ਤੁਸੀਂ ਉਹਦਾ ਸਲੈਂਸਰ ਦਿਖਾਓ ਵੀ ਕੋਈ ਤੁਸੀਂ ਬਣਾਇਆ।
ਸਰ, ਫੋਰਡ 3600 ਦਾ ਸਲੰਸਰ ਵੀ ਬਣਾਇਆ ਜੀ। ਆ ਰਿਹਾ ਜੀ ਫੋਰਡ 3600 ਦਾ ਸਲੰਸਰ ਜੀ। ਇਹਦੇ ਵਿੱਚ ਸਾਡਾ ਆਪਣਾ ਬ੍ਰਾਂਡ ਹੈ ਜੀ ਕੈਪਸਨ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਕੈਪਸਨ ਮਾਰਕੇ ਦਾ ਸਟਿੱਕਰ ਵੀ ਲੱਗਾ ਹੋਇਆ ਹੈ ਤੇ ਕੈਪਸਨ ਦੀ ਮੋਹਰ ਵੀ ਲੱਗੀ ਹੋਈ ਹੈ। ਇਹ ਪੀਟਰ ਇੰਜਨ ਦੇ ਪਾਰਟਸ ਵੀ ਅਸੀਂ ਬਣਾਉਂਦੇ ਆ ਜੀ, ਜਿਵੇਂ ਗੇਅਰ ਕਵਰ, ਫਿਊਲ ਟੈਂਕ ਤੇ ਏਅਰ ਕਲੀਨਰ ਤੇ ਉਹਦੇ ਵੀ ਸਲੰਸਰ ਜਨਰੇਟਰ ਦਾ ਵੀ ਬਣਾਉਂਦੇ ਆ ਜੀ। ਤੇ ਹੋਰ ਸਾਡੇ ਕੋਲ ਬਹੁਤ ਵਾਈਡ ਵੈਰਾਈਟੀ ਆਫ ਰੇਂਜ ਹੈ ਸ਼ੀਟ ਮੈਟਲ ਕੰਪੋਨੈਂਟ 'ਚ ਤੇ ਮਫਲਰ ਗਾਰਡ ਵੀ ਹੈਗੇ ਆ ਸੋਨਾਲੀਕਾ ਦੇ।
ਓਕੇ ਸਰ, ਜੇਕਰ ਕੋਈ ਕਿਸਾਨ ਵੀਰ ਪੁਰਾਣਾ ਸਲੈਂਸਰ ਦੇ ਕੇ ਕੋਈ ਨਵਾਂ ਲੈਣਾ ਚਾਹੁੰਦਾ ਤਾਂ ਕੋਈ ਉਸ ਬਾਰੇ ਵੀ ਤੁਸੀਂ ਸਹੂਲਤ ਕੋਈ ਕਸਟਮਰ ਨੂੰ ਦਿੰਦੇ ਹੋ?
ਸਰ, ਉਸ ਬਾਰੇ ਇਹ ਹੈ ਜੀ, ਜਿਹੜਾ ਪੁਰਾਣਾ ਸਲੰਸਰ ਆਂਦਾ ਹੈ ਜੀ, ਉਹ ਤਾਂ ਅਸੀਂ ਰੱਖਦੇ ਨਹੀਂ, ਨਵਾਂ ਸਲੰਸਰ ਦਿੰਦੇ ਆ ਅਸੀਂ। ਉਹਦਾ ਦੇਖਦੇ ਆ ਜੀ ਕਿ ਸਲੰਸਰ ਟੁੱਟਿਆ ਕਿਉਂ, ਕਿੱਥੋਂ ਟੁੱਟਿਆ, ਕਿਉਂ ਟੁੱਟ ਰਿਹਾ। ਉਹਦੇ ਸਰ ਉਹਦੀ ਰਿਕਵਰੀ ਕਰਦੇ ਆ, ਪਲੱਸ ਉਹਨਾਂ ਨੂੰ ਨਵਾਂ ਸਲੰਸਰ ਵੀ ਪ੍ਰੋਵਾਈਡ ਕਰਦੇ ਆ ਉਸ ਤੋਂ ਵੱਧ ਡਿਊਰੇਬਿਲਟੀ ਨਾਲ।
ਸਰ, ਜੇਕਰ ਆਪਾਂ ਇਹਨਾਂ ਦੀ ਗੱਲ ਕਰੀਏ ਵੀ ਤੁਹਾਡੇ ਸਲੰਸਰ, ਤੁਸੀਂ ਕਹਿ ਰਹੇ ਹੋ ਵੀ ਕੰਪਨੀ ਦੇ ਜੋ ਟਰੈਕਟਰਾਂ ਦੇ ਸਲੰਸਰ ਆਉਂਦੇ, ਉਹਦੇ ਬਿਲਕੁਲ ਤੁਸੀਂ ਮੁਕਾਬਲੇ ਦੇ ਸਲੰਸਰ ਬਣਾ ਰਹੇ ਹੋ। ਤਕਰੀਬਨ ਕਿੰਨੀ ਕੁ ਏਜ ਹੈ ਇੱਕ ਸਲੰਸਰ ਦੀ, ਤੁਸੀਂ ਦੱਸ ਰਹੇ ਹੋਗੇ ਵੀ ਕਿੰਨਾ ਸਮਾਂ ਤੱਕ ਚੱਲਦਾ ਰਹੂਗਾ?
ਸਰ, ਜਿਹੜੀ ਏਜ ਹੈ ਸਲੰਸਰ ਦੀ, ਉਹ ਟਰੈਕਟਰ ਦੇ ਚੱਲਣ ਤੇ ਡਿਪੈਂਡ ਕਰਦੀ ਹੈ। ਜੇ 1 ਸਾਲ ਟਰੈਕਟਰ ਚੱਲਦਾ ਹੈ, ਰੈਗੂਲਰ ਚੱਲਦਾ ਹੈ, 6 ਮਹੀਨੇ ਚੱਲਦਾ ਹੈ, ਕਿ ਕਈਆਂ ਦਾ ਟਰੈਕਟਰ 6 ਮਹੀਨੇ 'ਚ ਹੀ 100 ਕਿਲੋਮੀਟਰ ਚੱਲਦਾ ਹੈ, ਉਹਦੇ ਤੇ ਡਿਪੈਂਡ ਕਰਦੀ ਹੈ ਲਾਈਫ। ਵੈਸੇ 2-3 ਸਾਲ ਕਿੱਥੇ ਨਹੀਂ ਜਾਂਦਾ, ਨਾ ਪੇਂਟ ਨਾ ਸਲੰਸਰ।
ਸਰ, ਜੋ ਸਲੰਸਰ ਜਦੋਂ ਟਰੈਕਟਰ ਚੱਲਦੇ ਨੇ ਤਾਂ ਜਿਹੜਾ ਹੀਟੇਬਲ ਕਾਫੀ ਹੋ ਜਾਂਦਾ, ਕਾਫੀ ਇਹ ਗਰਮ ਹੋ ਜਾਂਦੇ ਆ ਸਲੰਸਰ, ਤਾਂ ਇਹਦੀ ਪੇਂਟ ਦੀ ਕੀ ਤੁਹਾਡੀ ਗਾਰੰਟੀ ਹੋਏਗੀ ਇਸ ਦੀ ਵੀ ਲਹਿ ਤਾਂ ਨਹੀਂ ਜਾਏਗਾ ਪੇਂਟ?
ਇਹਦੇ ਵਿੱਚ ਵਿਟਰਸ ਇਨੈਮਲਿੰਗ ਦਾ ਪੇਂਟ ਹੁੰਦਾ ਹੈ, ਪੇਂਟ ਇਦਾਂ ਨਹੀਂ ਉਤਰਦਾ ਸਰ। ਜਿਹੜਾ ਪਾਊਡਰ ਕੋਟਡ ਪੇਂਟ ਹੁੰਦਾ ਹੈ, ਉਹ ਉਤਰਦਾ ਹੈ, ਪਰ ਵਿਟਰਸ ਇਨੈਮਲਿੰਗ ਨਹੀਂ ਉਤਰਦਾ।
ਕਿੰਨਾ ਸਮਾਂ ਤੱਕ ਸਰ ਤੁਹਾਡਾ ਪੇਂਟ ਆ ਜੋ ਇਹ ਬਰਕਰਾਰ ਰਹਿੰਦਾ ਹੈ? ਜੋ ਅਸੀਂ ਖੂਬਸੂਰਤੀ ਸਲੰਸਰਾਂ ਦੀ ਦੇਖ ਰਹੇ ਹਾਂ, ਕਿੰਨਾ ਸਮਾਂ ਤੱਕ ਤੁਸੀਂ ਕਹਿੰਦੇ ਹੋ ਵੀ ਇਹ ਬਰਕਰਾਰ ਰਹਿੰਦੀ ਹੈਗੀ?
ਸਰ, ਜਿੱਦਾਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਟਰੈਕਟਰ ਚੱਲਣ ਤੇ ਡਿਪੈਂਡ ਕਰਦਾ ਹੈ। ਵੈਸੇ ਤਾਂ ਸਾਲ ਤੱਕ ਪੇਂਟ ਕਿੱਥੇ ਨਹੀਂ ਜਾਂਦਾ ਸਰ ਇਹਦਾ।
ਜੇਕਰ ਸਰ ਕੋਈ ਆਪਣੇ ਢੰਗ ਦੇ ਨਾਲ ਕਸਟਮਰ ਆਪਣੇ ਟਰੈਕਟਰ ਦੇ ਲਈ ਸਪੈਸ਼ਲ ਕੋਈ ਡਿਜ਼ਾਈਨਿੰਗ ਸਲੰਸਰ ਬਣਾਉਣਾ ਚਾਹੁੰਦਾ ਤਾਂ ਤੁਸੀਂ ਉਹ ਸਹੂਲਤ ਕਸਟਮਰ ਨੂੰ ਦਿਓਗੇ ਜਾਂ ਜਿਹੜੇ ਤੁਹਾਡੇ ਕੋਲ ਬਣੇ ਹੋਏ ਨੇ ਤੁਸੀਂ ਉਹੀ ਜੋ ਸੇਲ ਦੇ ਲਈ ਰੱਖੋਗੇ?
ਸਰ, ਜੇ ਉਸ ਕਸਟਮਰ ਦੀ ਕੁਆਂਟੀਟੀ ਘੱਟ ਹੋਏਗੀ, ਫਿਰ ਤਾਂ ਅਸੀਂ ਸਰ ਨਹੀਂ ਬਣਾ ਸਕਦੇ, ਅਸੀਂ ਉਹਨੂੰ ਗਾਈਡ ਕਰ ਸਕਦੇ ਹਾਂ। ਜੇ ਉਹਦੀ ਕੁਆਂਟੀਟੀ ਸਰ 50 ਪਲੱਸ ਹੋਏਗੀ, ਫਿਰ ਅਸੀਂ ਉਹ ਮਾਡਲ ਉਹਦੇ ਹਿਸਾਬ ਨਾਲ ਡਿਵੈਲਪ ਕਰ ਦਾਂਗੇ।
ਇੱਕ ਵਾਰ ਫੇਰ ਤੁਸੀਂ ਆਪਣਾ ਪੂਰੀ ਲੋਕੇਸ਼ਨ।
ਸਾਡੀ ਫੈਕਟਰੀ ਹੈਗੀ ਜੀ ਕੈਪਸਨ ਇੰਡੀਆ ਫੇਸ 8 ਚ, ਫੋਕਲ ਪੁਆਇੰਟ 'ਚ, ਤੇ ਸਰ ਇਹ 8 ਫੇਸ 'ਚ ਹੈਗੀ ਜੀ, ਚੰਡੀਗੜ੍ਹ ਰੋਡ ਦੇ ਕੋਲ ਪੈਂਦਾ ਜੀ।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਾਣਕਾਰੀ ਜਿਹੜੀ ਉਹ ਸਾਡੇ ਸਾਰੇ ਵੀਰਾਂ ਤੱਕ ਪਹੁੰਚ ਸਕੇ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ। ਧੰਨਵਾਦ ਮੇਰੇ ਦੋਸਤੋ। ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਲੋ ਵੀ ਦੋਸਤੋ, ਅੱਜ ਅਸੀਂ ਤੁਹਾਡੀ ਮੁਲਾਕਾਤ ਜਿਸ ਫਰਮ ਦੇ ਨਾਲ ਕਰਵਾਉਣ ਜਾ ਰਹੇ ਹਾਂ, ਉਸਨੇ ਬਹੁਤ ਹੀ ਵਿਲੱਖਣ ਇੱਕ ਕੰਮ ਹੈ ਜੋ ਸ਼ੁਰੂ ਕੀਤਾ ਹੋਇਆ। ਟਰੈਕਟਰਾਂ ਦੇ ਸਲੰਸਰ ਨੂੰ ਉਹ ਬਣਾ ਰਹੇ ਨੇ। ਕਿਸੇ ਵੀ ਪ੍ਰਕਾਰ ਦਾ ਟਰੈਕਟਰ ਦਾ ਸਲੰਸਰ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨਾਂ ਦੇ ਉੱਪਰੋਂ ਸ਼ਾਪ ਤੋਂ ਲਿਜਾ ਸਕਦੇ ਹੋ ਤੇ ਕਾਫੀ ਸਾਰੇ ਪ੍ਰਕਾਰ ਦੇ ਸਲੰਸਰ ਖੂਬਸੂਰਤ ਇਹਨਾਂ ਨੇ ਦਿੱਖ ਦਿੱਤੀ ਹੋਈ। ਆਓ ਅਸੀਂ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਕੈਪਸਨ ਇੰਡੀਆ ਲੁਧਿਆਣੇ ਤੋਂ ਬੋਲ ਰਿਹਾ ਜੀ, ਹਿਮਾਂਸ਼ੂ ਕਪੂਰ ਮੇਰਾ ਨਾਮ ਹੈ ਜੀ। ਮੈਂ ਟਰੈਕਟਰ ਤੇ ਸਲੰਸਰ ਬਣਾਉਣਾ ਜੀ, ਆਪਣੀ ਫੈਕਟਰੀ ਫੋਕਲ ਪੁਆਇੰਟ 'ਚ ਹੈ ਜੀ।
ਸਰ, ਤੁਸੀਂ ਆਪਣਾ ਮੋਬਾਈਲ ਨੰਬਰ ਵੀ ਇੱਕ ਸਾਨੂੰ ਦੱਸੋ।
ਮੇਰਾ ਮੋਬਾਈਲ ਨੰਬਰ ਹੈ ਜੀ 9779790899।
ਫੇਸਬੁੱਕ ਪੇਜ ਵੀ ਦੱਸ ਸਕਦੇ ਹੋ ਸਰ?
ਫੇਸਬੁੱਕ ਪੇਜ ਹੈ ਕਿ ਹਿਮਾਂਸ਼ੂ ਕਪੂਰ ਜੀ।
ਤੇ ਸਰ, ਤੁਸੀਂ ਹੁਣ ਸ਼ੁਰੂ ਕਰੋ। ਜੋ ਆਪਾਂ ਇਹ ਸਲੰਸਰ ਪਹਿਲਾਂ ਦੇਖ ਰਹੇ ਹਾਂ, ਇਹਦੇ ਵਿੱਚ ਤੁਸੀਂ ਕੀ ਕੀ ਕੁਆਲਿਟੀਆਂ ਪਾਈਆਂ ਨੇ?
ਸਰ, ਇਹਦੇ ਵਿੱਚ ਨੋਇਜ਼ ਘਟ ਜੂਗੀ ਸਰ, ਡਿਊਰੇਬਿਲਟੀ ਵੱਧ ਜੂਗੀ, ਪਲੱਸ ਇਹ ਸਰ ਕੁਆਲਿਟੀ ਵਾਈਜ਼ ਆਮ ਮਾਰਕੀਟ ਤੋਂ ਵੀ ਉੱਪਰ ਹੈ।
ਸਰ, ਕੀ ਪ੍ਰਾਈਸ ਆ ਤਕਰੀਬਨ ਜੇ ਸਲੈਂਸਰ ਦੇ?
ਸੋਨਾਲੀਕਾ ਸਿਕੰਦਰ ਹੈ। ਜੇ ਤੁਸੀਂ ਡਾਇਰੈਕਟ ਕੰਪਨੀ ਤੋਂ ਲੈਣ ਜਾਓਗੇ ਜੀ, ਉਹ 2000 ਰੁਪਏ ਦਾ ਸਲੰਸਰ ਹੋਏਗਾ ਜੀ। ਬਿਲਕੁਲ ਕੰਪਨੀ ਜਿੰਨਾ weight ਹੈ, ਕੰਪਨੀ ਜਿੰਨੀ ਕੁਆਲਿਟੀ ਹੈ ਔਰ ਕੰਪਨੀ ਜੈਸੀ ਨੋਇਜ਼ ਹੈ। ਇਹਦਾ ਜੀ 800 ਰੁਪੀਸ ਪ੍ਰਾਈਸ ਹੈ ਜੀ। ਇਹ ਹੈਗਾ ਜੀ ਸੋਨਾਲੀਕਾ ਸਿਕੰਦਰ। ਅੱਗੇ ਦੇਖਦੇ ਹਾਂ ਜੀ, ਆਹ ਹੈਗਾ ਜੀ ਸੋਨਾਲੀਕਾ ਫਲੈਟ ਵਿਦ ਕਲੈਂਪ। ਉਸ ਤੋਂ ਬਾਅਦ ਇਹ ਹੈ ਜੀ ਫਾਰਮ ਟਰੈਕ 60।
ਓਕੇ।
ਇਹ ਹੈਗਾ ਜੀ ਫਾਰਮ ਟਰੈਕ 60।
ਠੀਕ ਹੈ ਜੀ।
ਇਹ ਹੈ ਜੀ ਇੰਟਰ ਮਹਿੰਦਰਾ 575। ਇਹ ਜੀ ਪਾਊਡਰ ਕੋਟਡ ਹੈ ਜੀ। ਇਹ ਹੈ ਜੀ ਸਵਰਾਜ 855 ਤੇ 724। ਉਸ ਤੋਂ ਬਾਅਦ ਜੀ ਇਹ ਹੈਗਾ ਜੀ ਪਾਵਰ ਟਰੈਕ, ਐਸਕੋਰਟ ਪਾਵਰ ਟਰੈਕ। ਉਹਦੇ ਨਾਲ ਹੈਗਾ ਜੀ ਆਈਸ਼ਰ ਦਾ ਪਾਈਪ। ਆਈਸ਼ਰ ਦੇ ਪਾਈਪ ਦੇ ਨਾਲ ਹੈਗਾ ਜੀ 5911 HMT, Messi 1035, Sonalika ਚਪਟਾ ਸਿਕੰਦਰ, ਫੋਰਡ 3600 ਤੇ 3610 ਤੇ ਮਹਿੰਦਰਾ ਸਰਪੰਚ NST।
ਸਰ Sir, ਕਾਫੀ ਸਾਰੇ ਟਰੈਕਟਰਾਂ ਦੇ ਸਲੈਂਸਰ ਅਸੀਂ ਤੁਹਾਡੇ ਕੋਲੇ ਦੇਖ ਚੁੱਕੇ ਹਾਂ ਤੇ ਜੋ ਫੋਰਡ ਟਰੈਕਟਰ ਆ, ਉਹ ਬਹੁਤ ਫੇਮਸ ਟਰੈਕਟਰ ਆ, ਤੁਸੀਂ ਉਹਦਾ ਸਲੈਂਸਰ ਦਿਖਾਓ ਵੀ ਕੋਈ ਤੁਸੀਂ ਬਣਾਇਆ।
ਸਰ, ਫੋਰਡ 3600 ਦਾ ਸਲੰਸਰ ਵੀ ਬਣਾਇਆ ਜੀ। ਆ ਰਿਹਾ ਜੀ ਫੋਰਡ 3600 ਦਾ ਸਲੰਸਰ ਜੀ। ਇਹਦੇ ਵਿੱਚ ਸਾਡਾ ਆਪਣਾ ਬ੍ਰਾਂਡ ਹੈ ਜੀ ਕੈਪਸਨ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਕੈਪਸਨ ਮਾਰਕੇ ਦਾ ਸਟਿੱਕਰ ਵੀ ਲੱਗਾ ਹੋਇਆ ਹੈ ਤੇ ਕੈਪਸਨ ਦੀ ਮੋਹਰ ਵੀ ਲੱਗੀ ਹੋਈ ਹੈ। ਇਹ ਪੀਟਰ ਇੰਜਨ ਦੇ ਪਾਰਟਸ ਵੀ ਅਸੀਂ ਬਣਾਉਂਦੇ ਆ ਜੀ, ਜਿਵੇਂ ਗੇਅਰ ਕਵਰ, ਫਿਊਲ ਟੈਂਕ ਤੇ ਏਅਰ ਕਲੀਨਰ ਤੇ ਉਹਦੇ ਵੀ ਸਲੰਸਰ ਜਨਰੇਟਰ ਦਾ ਵੀ ਬਣਾਉਂਦੇ ਆ ਜੀ। ਤੇ ਹੋਰ ਸਾਡੇ ਕੋਲ ਬਹੁਤ ਵਾਈਡ ਵੈਰਾਈਟੀ ਆਫ ਰੇਂਜ ਹੈ ਸ਼ੀਟ ਮੈਟਲ ਕੰਪੋਨੈਂਟ 'ਚ ਤੇ ਮਫਲਰ ਗਾਰਡ ਵੀ ਹੈਗੇ ਆ ਸੋਨਾਲੀਕਾ ਦੇ।
ਓਕੇ ਸਰ, ਜੇਕਰ ਕੋਈ ਕਿਸਾਨ ਵੀਰ ਪੁਰਾਣਾ ਸਲੈਂਸਰ ਦੇ ਕੇ ਕੋਈ ਨਵਾਂ ਲੈਣਾ ਚਾਹੁੰਦਾ ਤਾਂ ਕੋਈ ਉਸ ਬਾਰੇ ਵੀ ਤੁਸੀਂ ਸਹੂਲਤ ਕੋਈ ਕਸਟਮਰ ਨੂੰ ਦਿੰਦੇ ਹੋ?
ਸਰ, ਉਸ ਬਾਰੇ ਇਹ ਹੈ ਜੀ, ਜਿਹੜਾ ਪੁਰਾਣਾ ਸਲੰਸਰ ਆਂਦਾ ਹੈ ਜੀ, ਉਹ ਤਾਂ ਅਸੀਂ ਰੱਖਦੇ ਨਹੀਂ, ਨਵਾਂ ਸਲੰਸਰ ਦਿੰਦੇ ਆ ਅਸੀਂ। ਉਹਦਾ ਦੇਖਦੇ ਆ ਜੀ ਕਿ ਸਲੰਸਰ ਟੁੱਟਿਆ ਕਿਉਂ, ਕਿੱਥੋਂ ਟੁੱਟਿਆ, ਕਿਉਂ ਟੁੱਟ ਰਿਹਾ। ਉਹਦੇ ਸਰ ਉਹਦੀ ਰਿਕਵਰੀ ਕਰਦੇ ਆ, ਪਲੱਸ ਉਹਨਾਂ ਨੂੰ ਨਵਾਂ ਸਲੰਸਰ ਵੀ ਪ੍ਰੋਵਾਈਡ ਕਰਦੇ ਆ ਉਸ ਤੋਂ ਵੱਧ ਡਿਊਰੇਬਿਲਟੀ ਨਾਲ।
ਸਰ, ਜੇਕਰ ਆਪਾਂ ਇਹਨਾਂ ਦੀ ਗੱਲ ਕਰੀਏ ਵੀ ਤੁਹਾਡੇ ਸਲੈਂਸਰ, ਤੁਸੀਂ ਕਹਿ ਰਹੇ ਹੋ ਵੀ ਕੰਪਨੀ ਦੇ ਜੋ ਟਰੈਕਟਰਾਂ ਦੇ ਸਲੈਂਸਰ ਆਉਂਦੇ, ਉਹਦੇ ਬਿਲਕੁਲ ਤੁਸੀਂ ਮੁਕਾਬਲੇ ਦੇ ਸਲੈਂਸਰ ਬਣਾ ਰਹੇ ਹੋ। ਤਕਰੀਬਨ ਕਿੰਨੀ ਕੁ ਏਜ ਹੈ ਇੱਕ ਸਲੈਂਸਰ ਦੀ, ਤੁਸੀਂ ਦੱਸ ਰਹੇ ਹੋਗੇ ਵੀ ਕਿੰਨਾ ਸਮਾਂ ਤੱਕ ਚੱਲਦਾ ਰਹੂਗਾ?
ਸਰ, ਜਿਹੜੀ ਏਜ ਹੈ ਸਲੰਸਰ ਦੀ, ਉਹ ਟਰੈਕਟਰ ਦੇ ਚੱਲਣ ਤੇ ਡਿਪੈਂਡ ਕਰਦੀ ਹੈ। ਜੇ 1 ਸਾਲ ਟਰੈਕਟਰ ਚੱਲਦਾ ਹੈ, ਰੈਗੂਲਰ ਚੱਲਦਾ ਹੈ, 6 ਮਹੀਨੇ ਚੱਲਦਾ ਹੈ, ਕਿ ਕਈਆਂ ਦਾ ਟਰੈਕਟਰ 6 ਮਹੀਨੇ 'ਚ ਹੀ 100 ਕਿਲੋਮੀਟਰ ਚੱਲਦਾ ਹੈ, ਉਹਦੇ ਤੇ ਡਿਪੈਂਡ ਕਰਦੀ ਹੈ ਲਾਈਫ। ਵੈਸੇ 2-3 ਸਾਲ ਕਿੱਥੇ ਨਹੀਂ ਜਾਂਦਾ, ਨਾ ਪੇਂਟ ਨਾ ਸਲੰਸਰ।
ਸਰ, ਜੋ ਸਲੈਂਸਰ ਜਦੋਂ ਟਰੈਕਟਰ ਚੱਲਦੇ ਨੇ ਤਾਂ ਜਿਹੜਾ ਹੀਟੇਬਲ ਕਾਫੀ ਹੋ ਜਾਂਦਾ, ਕਾਫੀ ਇਹ ਗਰਮ ਹੋ ਜਾਂਦੇ ਆ ਸਲੈਂਸਰ, ਤਾਂ ਇਹਦੀ ਪੇਂਟ ਦੀ ਕੀ ਤੁਹਾਡੀ ਗਾਰੰਟੀ ਹੋਏਗੀ ਇਸ ਦੀ ਵੀ ਲਹਿ ਤਾਂ ਨਹੀਂ ਜਾਏਗਾ ਪੇਂਟ?
ਸਰ, ਇਹਦੇ ਵਿੱਚ ਵਿਟਰਸ ਇਨੈਮਲਿੰਗ ਦਾ ਪੇਂਟ ਹੁੰਦਾ ਹੈ। ਪੇਂਟ ਇਦਾਂ ਨਹੀਂ ਉਤਰਦਾ ਸਰ। ਜਿਹੜਾ ਪਾਊਡਰ ਕੋਟਡ ਪੇਂਟ ਹੁੰਦਾ ਹੈ, ਉਹ ਉਤਰਦਾ ਹੈ, ਪਰ ਵਿਟਰਸ ਇਨੈਮਲਿੰਗ ਨਹੀਂ ਉਤਰਦਾ।
ਕਿੰਨਾ ਸਮਾਂ ਤੱਕ ਸਰ ਤੁਹਾਡਾ ਪੇਂਟ ਆ ਜੋ ਇਹ ਬਰਕਰਾਰ ਰਹਿੰਦਾ ਹੈ? ਜੋ ਅਸੀਂ ਖੂਬਸੂਰਤੀ ਸਲੈਂਸਰਾਂ ਦੀ ਦੇਖ ਰਹੇ ਹਾਂ, ਕਿੰਨਾ ਸਮਾਂ ਤੱਕ ਤੁਸੀਂ ਕਹਿੰਦੇ ਹੋ ਵੀ ਇਹ ਬਰਕਰਾਰ ਰਹਿੰਦੀ ਹੈਗੀ?
ਸਰ, ਜਿੱਦਾਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਟਰੈਕਟਰ ਚੱਲਣ ਤੇ ਡਿਪੈਂਡ ਕਰਦਾ ਹੈ।
ਵੈਸੇ ਤਾਂ ਸਾਲ ਤੱਕ ਪੇਂਟ ਕਿੱਥੇ ਨਹੀਂ ਜਾਂਦਾ ਸਰ ਇਹਦਾ।
ਜੇਕਰ ਸਰ ਕੋਈ ਆਪਣੇ ਢੰਗ ਦੇ ਨਾਲ ਕਸਟਮਰ ਆਪਣੇ ਟਰੈਕਟਰ ਦੇ ਲਈ ਸਪੈਸ਼ਲ ਕੋਈ ਡਿਜ਼ਾਈਨਿੰਗ ਸਲੰਸਰ ਬਣਾਉਣਾ ਚਾਹੁੰਦਾ, ਤਾਂ ਤੁਸੀਂ ਉਹ ਸਹੂਲਤ ਕਸਟਮਰ ਨੂੰ ਦਿਓਗੇ ਜਾਂ ਜਿਹੜੇ ਤੁਹਾਡੇ ਕੋਲ ਬਣੇ ਹੋਏ ਨੇ ਤੁਸੀਂ ਉਹੀ ਜੋ ਸੇਲ ਦੇ ਲਈ ਰੱਖੋਗੇ?
ਸਰ, ਜੇ ਉਸ ਕਸਟਮਰ ਦੀ ਕੁਆਂਟੀਟੀ ਘੱਟ ਹੋਏਗੀ, ਫਿਰ ਤਾਂ ਅਸੀਂ ਸਰ ਨਹੀਂ ਬਣਾ ਸਕਦੇ, ਅਸੀਂ ਉਹਨੂੰ ਗਾਈਡ ਕਰ ਸਕਦੇ ਹਾਂ। ਜੇ ਉਹਦੀ ਕੁਆਂਟੀਟੀ ਸਰ 50 ਪਲੱਸ ਹੋਏਗੀ, ਫਿਰ ਅਸੀਂ ਉਹ ਮਾਡਲ ਉਹਦੇ ਹਿਸਾਬ ਨਾਲ ਡਿਵੈਲਪ ਕਰ ਦਾਂਗੇ।
ਇੱਕ ਵਾਰ ਫੇਰ ਤੁਸੀਂ ਆਪਣਾ ਪੂਰੀ ਲੋਕੇਸ਼ਨ ਹੈ ਜੋ ਉਹ ਸਾਨੂੰ ਦੱਸੋ ਸਰ।
ਸਰ, ਅਸੀਂ PAU ਤੋਂ ਬੋਲ ਰਹੇ ਹਾਂ। ਕਿਸਾਨ ਮੇਲੇ 'ਚ ਸਾਡਾ ਸਟਾਲ ਨੰਬਰ 185 ਹੈ ਜੀ। ਇਹ ਸਾਡੀ ਫੈਕਟਰੀ ਹੈਗੀ ਜੀ ਕੈਪਸਨ ਇੰਡੀਆ, ਫੇਸ 8 'ਚ, ਫੋਕਲ ਪੁਆਇੰਟ 'ਚ। ਤੇ ਸਰ ਇਹ 8 ਫੇਸ 'ਚ ਹੈਗੀ ਜੀ, ਚੰਡੀਗੜ੍ਹ ਰੋਡ ਦੇ ਕੋਲ ਪੈਂਦਾ ਜੀ।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਾਣਕਾਰੀ ਜਿਹੜੀ ਉਹ ਸਾਡੇ ਸਾਰੇ ਵੀਰਾਂ ਤੱਕ ਪਹੁੰਚ ਸਕੇ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ। ਧੰਨਵਾਦ ਮੇਰੇ ਦੋਸਤੋ।